ਲਲਿਤ ਵੀਰੇ, ਲਲਿਤ।
ਲਲਿਤ, ਕਿਹੜੀ ਜਗ੍ਹਾ ਹੈਗੀ, ਕੀ ਹੋਇਆ?
ਇਹ ਮੈਂ ਸਰ ਜੀ ਨੀਚੇ ਬੈਠਣ ਜਾ ਰਿਹਾ ਸੀ ਰੈਸਟ ਕਰਨ, ਦੇਖਿਆ ਤੇ ਦੋ ਥੈਲੇ ਤੋਂ ਖਿੰਡੇ ਹੋਏ ਸੀ ਲੱਗਦਾ, ਬਾਕੀ ਚਾਰ ਛੇ ਥੈਲੇ 'ਚ ਪਏ ਹੋਏ ਸੀ। ਜਦ ਮੈਨੇ ਦੇਖਿਆ, ਮੈਨੇ ਜਾਂਦੇ ਸਾਰ ਉਹਨਾਂ ਨੂੰ ਪੁਲਿਸ ਵਾਲੇ ਨੂੰ ਇਨਕੁਆਰੀ ਦਿੱਤੀ ਜਾਂਦੇ ਸਾਰ।
ਹੈ ਕੀ ਸੀਗੇ?
ਇਹ ਨਹੀਂ ਪਤਾ ਕੀ ਸੀ, ਬੰਬ ਸੀ ਕੀ ਸੀ।
ਅਸੀਂ ਸਰ, ਮੈਂ A S I Amarjit Singh, traffic police Patiala. ਅਸੀਂ ਲੱਕੜ ਮੰਡੀ ਨਾਕੇ ਤੇ ਖੜੇ ਸੀ। ਸਾਨੂੰ ਕਿਸੇ ਰਾਹਗੀਰ ਨੇ ਦੱਸਿਆ ਕਿ ਉੱਥੇ ਕੋਈ ਸ਼ੱਕੀ ਸਮਾਨ ਪਿਆ। ਅਸੀਂ ਆ ਕੇ ਮੌਕੇ ਤੇ ਚੈੱਕ ਕੀਤਾ। ਮੈਂ ਆਪਣੇ ਮੁਲਾਜ਼ਮਾਂ ਨਾਲ ਮੌਕੇ ਤੇ ਚੈੱਕ ਕੀਤਾ ਤੋ ਜਦ ਦੇਖਿਆ ਤਾਂ ਕੋਈ ਲਾਂਚਰ ਟਾਈਪ ਚੀਜ਼ ਸੀਗੀ ਤੇ ਅਸੀਂ ਮੌ- ਮੌਜੂਦਾ ਅਸੀਂ ਥਾਣੇ ਨੂੰ ਇਤਲਾਹ ਦੇ ਦਿੱਤੀ ਹੈ।
ਕਿੰਨੇ ਲਾਂਚਰ ਮਿਲੇ?
ਇਹ ਲਾਂਚਰ ਹੈ ਜੀ, ਬੰਬ ਟਾਈਪ ਹੈ ਜੀ। ਇਹ ਤਾਂ ਹੁਣ ਮੌਕੇ ਤੇ ਦੇਖ ਕੇ ਪਤਾ ਲੱਗੇਗਾ ਜੀ।
ਕਿੰਨੇ ਕੁ?
ਇਹ ਅੱਠ ਨੌ ਹੈਗੇ ਆ ਜੀ।
ਠੀਕ ਹੈ ਕਿ ਬੰਦੀ ਫਾਇਰ ਅਸਰ ਖਰਾਬ ਹੋਏ ਹੋਏ?
ਇਹ ਮੌਕੇ ਤੇ ਤਾਂ ਬਾਅਦ ਚ ਹੀ ਪਤਾ ਲੱਗੇਗਾ ਜੀ ਕੀ ਹੈ, ਇਹ ਜਿੰਦਾ ਨੇ ਜਾਂ ਇਹ ਮਰੇ ਹੋਏ ਨੇ ਜੀ।
ਇਸ ਫੋਨ ਕਰਦਾ ਅੱਗੇ ਪ੍ਰਸ਼ਾਸਨ ਨੂੰ?
ਹਾਂਜੀ ਸਰ।
ਸੰਬੰਧੀ ਥਾਣੇ ਨੂੰ ਫੋਨ ਕਰ ਦਿਓ।
ਹਾਂਜੀ, ਇਹ ਮ- ਸੰਬੰਧਿਤ ਥਾਣੇ ਨੂੰ ਫੋਨ ਕਰ ਚੁੱਕੇ। ਹਾਂਜੀ ਸਰ।
ਲਲਿਤ ਵੀਰੇ, ਲਲਿਤ।
ਲਲਿਤ, ਕਿਹੜੀ ਜਗ੍ਹਾ ਹੈਗੀ, ਕੀ ਹੋਇਆ?
ਇਹ ਮੈਂ ਸਰ ਜੀ ਨੀਚੇ ਬੈਠਣ ਜਾ ਰਿਹਾ ਸੀ ਰੈਸਟ ਕਰਨ, ਦੇਖਿਆ ਤੇ ਦੋ ਥੈਲੇ ਤੋਂ ਖਿੰਡੇ ਹੋਏ ਸੀ ਲੱਗਦਾ, ਬਾਕੀ ਚਾਰ ਛੇ ਥੈਲੇ 'ਚ ਪਏ ਹੋਏ ਸੀ। ਜਦ ਮੈਨੇ ਦੇਖਿਆ, ਮੈਨੇ ਜਾਂਦੇ ਸਾਰ ਉਹਨਾਂ ਨੂੰ ਪੁਲਿਸ ਵਾਲੇ ਨੂੰ ਇਨਕੁਆਰੀ ਦਿੱਤੀ ਜਾਂਦੇ ਸਾਰ।
ਹੈ ਕੀ ਸੀਗੇ?
ਇਹ ਨਹੀਂ ਪਤਾ ਕੀ ਸੀ, ਬੰਬ ਸੀ ਕੀ ਸੀ।
ਅਸੀਂ ਸਰ, ਮੈਂ A S I Amarjit Singh, traffic police Patiala. ਅਸੀਂ ਲੱਕੜ ਮੰਡੀ ਨਾਕੇ ਤੇ ਖੜੇ ਸੀ। ਸਾਨੂੰ ਕਿਸੇ ਰਾਹਗੀਰ ਨੇ ਦੱਸਿਆ ਕਿ ਉੱਥੇ ਕੋਈ ਸ਼ੱਕੀ ਸਮਾਨ ਪਿਆ। ਅਸੀਂ ਆ ਕੇ ਮੌਕੇ ਤੇ ਚੈੱਕ ਕੀਤਾ। ਮੈਂ ਆਪਣੇ ਮੁਲਾਜ਼ਮਾਂ ਨਾਲ ਮੌਕੇ ਤੇ ਚੈੱਕ ਕੀਤਾ ਤੋ ਜਦ ਦੇਖਿਆ ਤਾਂ ਕੋਈ ਲਾਂਚਰ ਟਾਈਪ ਚੀਜ਼ ਸੀਗੀ ਤੇ ਅਸੀਂ ਮੌ- ਮੌਜੂਦਾ ਅਸੀਂ ਥਾਣੇ ਨੂੰ ਇਤਲਾਹ ਦੇ ਦਿੱਤੀ ਹੈ।
ਕਿੰਨੇ ਲਾਂਚਰ ਮਿਲੇ?
ਇਹ ਲਾਂਚਰ ਹੈ ਜੀ, ਬੰਬ ਟਾਈਪ ਹੈ ਜੀ। ਇਹ ਤਾਂ ਹੁਣ ਮੌਕੇ ਤੇ ਦੇਖ ਕੇ ਪਤਾ ਲੱਗੇਗਾ ਜੀ।
ਕਿੰਨੇ ਕੁ?
ਇਹ ਅੱਠ ਨੌ ਹੈਗੇ ਆ ਜੀ।
ਠੀਕ ਹੈ ਕਿ ਬੰਦੀ ਫਾਇਰ ਅਸਰ ਖਰਾਬ ਹੋਏ ਹੋਏ?
ਇਹ ਮੌਕੇ ਤੇ ਤਾਂ ਬਾਅਦ ਚ ਹੀ ਪਤਾ ਲੱਗੇਗਾ ਜੀ ਕੀ ਹੈ, ਇਹ ਜਿੰਦਾ ਨੇ ਜਾਂ ਇਹ ਮਰੇ ਹੋਏ ਨੇ ਜੀ।
ਇਸ ਫੋਨ ਕਰਦਾ ਅੱਗੇ ਪ੍ਰਸ਼ਾਸਨ ਨੂੰ?
ਹਾਂਜੀ ਸਰ।
ਸੰਬੰਧੀ ਥਾਣੇ ਨੂੰ ਫੋਨ ਕਰ ਦਿਓ।
ਹਾਂਜੀ, ਇਹ ਮ- ਸੰਬੰਧਿਤ ਥਾਣੇ ਨੂੰ ਫੋਨ ਕਰ ਚੁੱਕੇ। ਹਾਂਜੀ ਸਰ।
ਲਲਿਤ ਵੀਰੇ, ਲਲਿਤ।
ਲਲਿਤ, ਕਿਹੜੀ ਜਗ੍ਹਾ ਹੈਗੀ, ਕੀ ਹੋਇਆ?
ਇਹ ਮੈਂ ਸਰ ਜੀ ਨੀਚੇ ਬੈਠਣ ਜਾ ਰਿਹਾ ਸੀ ਰੈਸਟ ਕਰਨ, ਦੇਖਿਆ ਤੇ ਦੋ ਥੈਲੇ ਤੋਂ ਖਿੰਡੇ ਹੋਏ ਸੀ ਲੱਗਦਾ, ਬਾਕੀ ਚਾਰ ਛੇ ਥੈਲੇ 'ਚ ਪਏ ਹੋਏ ਸੀ। ਜਦ ਮੈਨੇ ਦੇਖਿਆ, ਮੈਨੇ ਜਾਂਦੇ ਸਾਰ ਉਹਨਾਂ ਨੂੰ ਪੁਲਿਸ ਵਾਲੇ ਨੂੰ ਇਨਕੁਆਰੀ ਦਿੱਤੀ ਜਾਂਦੇ ਸਾਰ।
ਹੈ ਕੀ ਸੀਗੇ?
ਇਹ ਨਹੀਂ ਪਤਾ ਕੀ ਸੀ, ਬੰਬ ਸੀ ਕੀ ਸੀ।
ਅਸੀਂ ਸਰ, ਮੈਂ A S I Amarjit Singh, traffic police Patiala. ਅਸੀਂ ਲੱਕੜ ਮੰਡੀ ਨਾਕੇ ਤੇ ਖੜੇ ਸੀ। ਸਾਨੂੰ ਕਿਸੇ ਰਾਹਗੀਰ ਨੇ ਦੱਸਿਆ ਕਿ ਉੱਥੇ ਕੋਈ ਸ਼ੱਕੀ ਸਮਾਨ ਪਿਆ। ਅਸੀਂ ਆ ਕੇ ਮੌਕੇ ਤੇ ਚੈੱਕ ਕੀਤਾ। ਮੈਂ ਆਪਣੇ ਮੁਲਾਜ਼ਮਾਂ ਨਾਲ ਮੌਕੇ ਤੇ ਚੈੱਕ ਕੀਤਾ ਤੋ ਜਦ ਦੇਖਿਆ ਤਾਂ ਕੋਈ ਲਾਂਚਰ ਟਾਈਪ ਚੀਜ਼ ਸੀਗੀ ਤੇ ਅਸੀਂ ਮੌ- ਮੌਜੂਦਾ ਅਸੀਂ ਥਾਣੇ ਨੂੰ ਇਤਲਾਹ ਦੇ ਦਿੱਤੀ ਹੈ।
ਕਿੰਨੇ ਲੰਚਰ ਮਿਲੇ ਆ?
ਇਹ ਲਾਂਚਰ ਹੈ ਜੀ, ਬੰਬ ਟਾਈਪ ਹੈ ਜੀ। ਇਹ ਤਾਂ ਹੁਣ ਮੌਕੇ ਤੇ ਦੇਖ ਕੇ ਪਤਾ ਲੱਗੇਗਾ ਜੀ।
ਕਿੰਨੇ ਕੁ ਹੈ?
ਇਹ ਅੱਠ ਨੌ ਹੈਗੇ ਆ ਜੀ।
ਠੀਕ ਹੈ ਕਿ ਬੰਦੀ ਫਾਇਰ ਆ ਸਰ ਖਰਾਬ ਹੋਏ ਹੋਏ ਆ।
ਇਹ ਮੌਕੇ ਤੇ ਤਾਂ ਬਾਅਦ ਚ ਹੀ ਪਤਾ ਲੱਗੇਗਾ ਜੀ ਕੀ ਹੈ, ਇਹ ਜਿੰਦਾ ਨੇ ਜਾਂ ਇਹ ਮਰੇ ਹੋਏ ਨੇ ਜੀ।
ਸੰਬੰਧੀ ਥਾਣੇ ਨੂੰ ਫੋਨ ਕਰ, ਇਸ ਫੋਨ ਕਰ ਅੱਗੇ ਪ੍ਰਸ਼ਾਸਨ ਨੂੰ, ਸੰਬੰਧੀ ਥਾਣੇ ਨੂੰ ਫੋਨ ਕਰ ਦਿਓ।
ਹਾਂਜੀ ਸਰ। ਹਾਂਜੀ, ਇਹ ਮ- ਸੰਬੰਧਿਤ ਥਾਣੇ ਨੂੰ ਫੋਨ ਕਰ ਚੁੱਕੇ। ਹਾਂਜੀ ਸਰ।
ਲਲਿਤ ਵੀਰੇ, ਲਲਿਤ।
ਲਲਿਤ, ਕਿਹੜੀ ਜਗ੍ਹਾ ਹੈਗੀ, ਕੀ ਹੋਇਆ?
ਇਹ ਮੈਂ ਸਰ ਜੀ ਨੀਚੇ ਬੈਠਣ ਜਾ ਰਿਹਾ ਸੀ ਰੈਸਟ ਕਰਨ, ਦੇਖਿਆ ਤੇ ਦੋ ਥੈਲੇ ਤੋਂ ਖਿੰਡੇ ਹੋਏ ਸੀ ਲੱਗਦਾ, ਬਾਕੀ ਚਾਰ ਛੇ ਥੈਲੇ 'ਚ ਪਏ ਹੋਏ ਸੀ। ਜਦ ਮੈਨੇ ਦੇਖਿਆ, ਮੈਨੇ ਜਾਂਦੇ ਸਾਰ ਉਹਨਾਂ ਨੂੰ ਪੁਲਿਸ ਵਾਲੇ ਨੂੰ ਇਨਕੁਆਰੀ ਦਿੱਤੀ ਜਾਂਦੇ ਸਾਰ।
ਹੈ ਕੀ ਸੀਗੇ?
ਇਹ ਨਹੀਂ ਪਤਾ ਕੀ ਸੀ, ਬੰਬ ਸੀ ਕੀ ਸੀ।
ਅਸੀਂ ਸਰ, ਮੈਂ A S I Amarjit Singh, traffic police Patiala. ਅਸੀਂ ਲੱਕੜ ਮੰਡੀ ਨਾਕੇ ਤੇ ਖੜੇ ਸੀ। ਸਾਨੂੰ ਕਿਸੇ ਰਾਹਗੀਰ ਨੇ ਦੱਸਿਆ ਕਿ ਉੱਥੇ ਕੋਈ ਸ਼ੱਕੀ ਸਮਾਨ ਪਿਆ। ਅਸੀਂ ਆ ਕੇ ਮੌਕੇ ਤੇ ਚੈੱਕ ਕੀਤਾ। ਮੈਂ ਆਪਣੇ ਮੁਲਾਜ਼ਮਾਂ ਨਾਲ ਮੌਕੇ ਤੇ ਚੈੱਕ ਕੀਤਾ ਤੋ ਜਦ ਦੇਖਿਆ ਤਾਂ ਕੋਈ ਲਾਂਚਰ ਟਾਈਪ ਚੀਜ਼ ਸੀਗੀ ਤੇ ਅਸੀਂ ਮੌ- ਮੌਜੂਦਾ ਅਸੀਂ ਥਾਣੇ ਨੂੰ ਇਤਲਾਹ ਦੇ ਦਿੱਤੀ ਹੈ।
ਕਿੰਨੇ ਲੰਚਰ ਮਿਲੇ ਆ?
ਇਹ ਲਾਂਚਰ ਹੈ ਜੀ, ਬੰਬ ਟਾਈਪ ਹੈ ਜੀ। ਇਹ ਤਾਂ ਹੁਣ ਮੌਕੇ ਤੇ ਦੇਖ ਕੇ ਪਤਾ ਲੱਗੇਗਾ ਜੀ।
ਕਿੰਨੇ ਕੁ ਹੈ?
ਇਹ ਅੱਠ ਨੌ ਹੈਗੇ ਆ ਜੀ।
ਠੀਕ ਹੈ ਕਿ ਬੰਦੀ ਫਾਇਰ ਆ ਸਰ ਖਰਾਬ ਹੋਏ ਹੋਏ ਆ।
ਇਹ ਮੌਕੇ ਤੇ ਤਾਂ ਬਾਅਦ ਚ ਹੀ ਪਤਾ ਲੱਗੇਗਾ ਜੀ ਕੀ ਹੈ, ਇਹ ਜਿੰਦਾ ਨੇ ਜਾਂ ਇਹ ਮਰੇ ਹੋਏ ਨੇ ਜੀ।
ਸੰਬੰਧੀ ਥਾਣੇ ਨੂੰ ਫੋਨ ਕਰ, ਇਸ ਫੋਨ ਕਰ ਅੱਗੇ ਪ੍ਰਸ਼ਾਸਨ ਨੂੰ, ਸੰਬੰਧੀ ਥਾਣੇ ਨੂੰ ਫੋਨ ਕਰ ਦਿਓ।
ਹਾਂਜੀ ਸਰ। ਹਾਂਜੀ, ਇਹ ਮ- ਸੰਬੰਧਿਤ ਥਾਣੇ ਨੂੰ ਫੋਨ ਕਰ ਚੁੱਕੇ। ਹਾਂਜੀ ਸਰ।
ਲਲਿਤ ਵੀਰੇ, ਲਲਿਤ।
ਲਲਿਤ, ਕਿਹੜੀ ਜਗ੍ਹਾ ਹੈਗੀ, ਕੀ ਹੋਇਆ?
ਇਹ ਮੈਂ ਸਰ ਜੀ ਨੀਚੇ ਬੈਠਣ ਜਾ ਰਿਹਾ ਸੀ ਰੈਸਟ ਕਰਨ, ਦੇਖਿਆ ਤੇ ਦੋ ਥੈਲੇ ਤੋਂ ਖਿੰਡੇ ਹੋਏ ਸੀ ਲੱਗਦਾ, ਬਾਕੀ ਚਾਰ ਛੇ ਥੈਲੇ 'ਚ ਪਏ ਹੋਏ ਸੀ। ਜਦ ਮੈਨੇ ਦੇਖਿਆ, ਮੈਨੇ ਜਾਂਦੇ ਸਾਰ ਉਹਨਾਂ ਨੂੰ ਪੁਲਿਸ ਵਾਲੇ ਨੂੰ ਇਨਕੁਆਰੀ ਦਿੱਤੀ ਜਾਂਦੇ ਸਾਰ।
ਹੈ ਕੀ ਸੀਗੇ?
ਇਹ ਨਹੀਂ ਪਤਾ ਕੀ ਸੀ, ਬੰਬ ਸੀ ਕੀ ਸੀ।
ਅਸੀਂ ਸਰ, ਮੈਂ A S I Amarjit Singh, traffic police Patiala. ਅਸੀਂ ਲੱਕੜ ਮੰਡੀ ਨਾਕੇ ਤੇ ਖੜੇ ਸੀ। ਸਾਨੂੰ ਕਿਸੇ ਰਾਹਗੀਰ ਨੇ ਦੱਸਿਆ ਕਿ ਉੱਥੇ ਕੋਈ ਸ਼ੱਕੀ ਸਮਾਨ ਪਿਆ। ਅਸੀਂ ਆ ਕੇ ਮੌਕੇ ਤੇ ਚੈੱਕ ਕੀਤਾ। ਮੈਂ ਆਪਣੇ ਮੁਲਾਜ਼ਮਾਂ ਨਾਲ ਮੌਕੇ ਤੇ ਚੈੱਕ ਕੀਤਾ ਤੋ ਜਦ ਦੇਖਿਆ ਤਾਂ ਕੋਈ ਲਾਂਚਰ ਟਾਈਪ ਚੀਜ਼ ਸੀਗੀ ਤੇ ਅਸੀਂ ਮੌ- ਮੌਜੂਦਾ ਅਸੀਂ ਥਾਣੇ ਨੂੰ ਇਤਲਾਹ ਦੇ ਦਿੱਤੀ ਹੈ।
ਕਿੰਨੇ ਲੰਚਰ ਮਿਲੇ ਆ?
ਇਹ ਲਾਂਚਰ ਹੈ ਜੀ, ਬੰਬ ਟਾਈਪ ਹੈ ਜੀ। ਇਹ ਤਾਂ ਹੁਣ ਮੌਕੇ ਤੇ ਦੇਖ ਕੇ ਪਤਾ ਲੱਗੇਗਾ ਜੀ।
ਕਿੰਨੇ ਕੁ ਹੈ?
ਇਹ ਅੱਠ ਨੌ ਹੈਗੇ ਆ ਜੀ।
ਠੀਕ ਹੈ ਕਿ ਬੰਦੀ ਫਾਇਰ ਆ ਸਰ ਖਰਾਬ ਹੋਏ ਹੋਏ ਆ।
ਇਹ ਮੌਕੇ ਤੇ ਤਾਂ ਬਾਅਦ ਚ ਹੀ ਪਤਾ ਲੱਗੇਗਾ ਜੀ ਕੀ ਹੈ, ਇਹ ਜਿੰਦਾ ਨੇ ਜਾਂ ਇਹ ਮਰੇ ਹੋਏ ਨੇ ਜੀ।
ਸੰਬੰਧੀ ਥਾਣੇ ਨੂੰ ਫੋਨ ਕਰ, ਇਸ ਫੋਨ ਕਰ ਅੱਗੇ ਪ੍ਰਸ਼ਾਸਨ ਨੂੰ, ਸੰਬੰਧੀ ਥਾਣੇ ਨੂੰ ਫੋਨ ਕਰ ਦਿਓ।
ਹਾਂਜੀ ਸਰ। ਹਾਂਜੀ, ਇਹ ਮ- ਸੰਬੰਧਿਤ ਥਾਣੇ ਨੂੰ ਫੋਨ ਕਰ ਚੁੱਕੇ। ਹਾਂਜੀ ਸਰ।
ਲਲਿਤ ਵੀਰੇ, ਲਲਿਤ।
ਲਲਿਤ, ਕਿਹੜੀ ਜਗ੍ਹਾ ਹੈਗੀ, ਕੀ ਹੋਇਆ?
ਇਹ ਮੈਂ ਸਰ ਜੀ ਨੀਚੇ ਬੈਠਣ ਜਾ ਰਿਹਾ ਸੀ ਰੈਸਟ ਕਰਨ, ਦੇਖਿਆ ਤੇ ਦੋ ਥੈਲੇ ਤੋਂ ਖਿੰਡੇ ਹੋਏ ਸੀ ਲੱਗਦਾ, ਬਾਕੀ ਚਾਰ ਛੇ ਥੈਲੇ 'ਚ ਪਏ ਹੋਏ ਸੀ। ਜਦ ਮੈਨੇ ਦੇਖਿਆ, ਮੈਨੇ ਜਾਂਦੇ ਸਰ ਉਹਨਾਂ ਨੂੰ ਪੁਲਿਸ ਵਾਲੇ ਨੂੰ ਇਨਕੁਆਰੀ ਦਿੱਤੀ ਜਾਂਦੇ ਸਰ।
ਹੈ ਕੀ ਸੀਗੇ?
ਇਹ ਨਹੀਂ ਪਤਾ ਕੀ ਸੀ, ਬੰਬ ਸੀ ਕੀ ਸੀ।
ਅਸੀਂ ਸਰ, ਮੈਂ A S I Amarjit Singh, traffic police Patiala. ਅਸੀਂ ਲੱਕੜ ਮੰਡੀ ਨਾਕੇ ਤੇ ਖੜੇ ਸੀ। ਸਾਨੂੰ ਕਿਸੇ ਰਾਹਗੀਰ ਨੇ ਦੱਸਿਆ ਕਿ ਉੱਥੇ ਕੋਈ ਸ਼ੱਕੀ ਸਮਾਨ ਪਿਆ। ਅਸੀਂ ਆ ਕੇ ਮੌਕੇ ਤੇ ਚੈੱਕ ਕੀਤਾ। ਮੈਂ ਆਪਣੇ ਮੁਲਾਜ਼ਮਾਂ ਨਾਲ ਮੌਕੇ ਤੇ ਚੈੱਕ ਕੀਤਾ ਤੋ ਜਦ ਦੇਖਿਆ ਤਾਂ ਕੋਈ ਲਾਂਚਰ ਟਾਈਪ ਚੀਜ਼ ਸੀਗੀ ਤੇ ਅਸੀਂ ਮੌ- ਮੌਜੂਦਾ ਅਸੀਂ ਥਾਣੇ ਨੂੰ ਇਤਲਾਹ ਦੇ ਦਿੱਤੀ ਹੈ।
ਕਿੰਨੇ ਲੰਚਰ ਮਿਲੇ?
ਇਹ ਲਾਂਚਰ ਹੈ ਜੀ, ਬੰਬ ਟਾਈਪ ਹੈ ਜੀ। ਇਹ ਤਾਂ ਹੁਣ ਮੌਕੇ ਤੇ ਦੇਖ ਕੇ ਪਤਾ ਲੱਗੇਗਾ ਜੀ।
ਕਿੰਨੇ ਕੁ ਹੈ?
ਇਹ ਅੱਠ ਨੌ ਹੈਗੇ ਆ ਜੀ।
ਠੀਕ ਹੈ ਕਿ ਬੰਦੀ ਫਾਇਰ ਆ ਸਰ, ਖਰਾਬ ਹੋਏ ਹੋਏ?
ਇਹ ਮੌਕੇ ਤੇ ਤਾਂ ਬਾਅਦ ਚ ਹੀ ਪਤਾ ਲੱਗੇਗਾ ਜੀ ਕੀ ਹੈ, ਇਹ ਜਿੰਦਾ ਨੇ ਜਾਂ ਇਹ ਮਰੇ ਹੋਏ ਨੇ ਜੀ।
ਇਸ ਫੋਨ ਕਰ ਅੱਗੇ ਪ੍ਰਸ਼ਾਸਨ ਨੂੰ।
ਹਾਂਜੀ ਸਰ।
ਸੰਬੰਧੀ ਥਾਣੇ ਨੂੰ ਫੋਨ ਕਰ ਦਿਓ।
ਹਾਂਜੀ, ਇਹ ਮ- ਸੰਬੰਧਿਤ ਥਾਣੇ ਨੂੰ ਪਹੁੰਚ ਕਰ ਚੁੱਕੇ। ਹਾਂਜੀ ਸਰ।
ਲਲਿਤ ਵੀਰੇ, ਲਲਿਤ।
ਲਲਿਤ, ਕਿਹੜੀ ਜਗ੍ਹਾ ਹੈਗੀ, ਕੀ ਹੋਇਆ?
ਇਹ ਮੈਂ ਸਰ ਜੀ ਨੀਚੇ ਬੈਠਣ ਜਾ ਰਿਹਾ ਸੀ ਰੈਸਟ ਕਰਨ, ਦੇਖਿਆ ਤੇ ਦੋ ਥੈਲੇ ਤੋਂ ਖਿੰਡੇ ਹੋਏ ਸੀ ਲੱਗਦਾ, ਬਾਕੀ ਚਾਰ ਛੇ ਥੈਲੇ 'ਚ ਪਏ ਹੋਏ ਸੀ। ਜਦ ਮੈਨੇ ਦੇਖਿਆ, ਮੈਨੇ ਜਾਂਦੇ ਸਰ ਉਹਨਾਂ ਨੂੰ ਪੁਲਿਸ ਵਾਲੇ ਨੂੰ ਇਨਕੁਆਰੀ ਦਿੱਤੀ ਜਾਂਦੇ ਸਰ।
ਹੈ ਕੀ ਸੀਗੇ?
ਇਹ ਨਹੀਂ ਪਤਾ ਕੀ ਸੀ, ਬੰਬ ਸੀ ਕੀ ਸੀ।
ਅਸੀਂ ਸਰ, ਮੈਂ A S I Amarjit Singh, traffic police Patiala. ਅਸੀਂ ਲੱਕੜ ਮੰਡੀ ਨਾਕੇ ਤੇ ਖੜੇ ਸੀ। ਸਾਨੂੰ ਕਿਸੇ ਰਾਹਗੀਰ ਨੇ ਦੱਸਿਆ ਕਿ ਉੱਥੇ ਕੋਈ ਸ਼ੱਕੀ ਸਮਾਨ ਪਿਆ। ਅਸੀਂ ਆ ਕੇ ਮੌਕੇ ਤੇ ਚੈੱਕ ਕੀਤਾ। ਮੈਂ ਆਪਣੇ ਮੁਲਾਜ਼ਮਾਂ ਨਾਲ ਮੌਕੇ ਤੇ ਚੈੱਕ ਕੀਤਾ ਤੋ ਜਦ ਦੇਖਿਆ ਤਾਂ ਕੋਈ ਲਾਂਚਰ ਟਾਈਪ ਚੀਜ਼ ਸੀਗੀ ਤੇ ਅਸੀਂ ਮੌ- ਮੌਜੂਦਾ ਅਸੀਂ ਥਾਣੇ ਨੂੰ ਇਤਲਾਹ ਦੇ ਦਿੱਤੀ ਹੈ।
ਕਿੰਨੇ ਲੰਚਰ ਮਿਲੇ?
ਇਹ ਲਾਂਚਰ ਹੈ ਜੀ, ਬੰਬ ਟਾਈਪ ਹੈ ਜੀ। ਇਹ ਤਾਂ ਹੁਣ ਮੌਕੇ ਤੇ ਦੇਖ ਕੇ ਪਤਾ ਲੱਗੇਗਾ ਜੀ।
ਕਿੰਨੇ ਕੁ ਹੈ?
ਇਹ ਅੱਠ ਨੌ ਹੈਗੇ ਆ ਜੀ।
ਠੀਕ ਹੈ ਕਿ ਬੰਦੀ ਫਾਇਰ ਆ ਸਰ, ਖਰਾਬ ਹੋਏ ਹੋਏ?
ਇਹ ਮੌਕੇ।